ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮਠਿਆਈ। ਆਪਾਂ ਜਿਹੜੀ ਦੁੱਧ ਤੋਂ ਮਲਾਈ ਲਾਹੁੰਦੇ ਆ ਤੇ ਉਹ ਆਪਾਂ 10-15 ਦਿਨਾਂ ਦੀ ਜਮ੍ਹਾਂ ਕਰਕੇ ਰੱਖਦੇ ਆ ਤੇ ਫਿਰ ਆਪਾਂ ਉਹਦਾ ਘਿਓ ਬਣਾਉਂਦੇ ਆ ਤੇ ਘਿਓ ਦੇ ਬਣਾ ਕੇ ਆਪਾਂ ਜਿਹੜੀ ਵਿੱਚ ਉਹਦੀ ਛਿੱਡੀ ਨਿਕਲਦੀ ਆ, ਉਹਦੀ ਆਪਾਂ ਅੱਜ ਮਠਿਆਈ ਬਣਾਵਾਂਗੇ ਤੇ ਉਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਤੇ ਇਹਨੂੰ ਮੈਂ ਪੁਣ ਲਵਾਂਗੀ। ਘਿਓ ਆਪਾਂ ਬੋਲ 'ਚ ਪਾ ਲਿਆ ਸੀ। ਤੇ ਤੁਸੀਂ ਦੇਖ ਸਕਦੇ ਆ, ਆਪਾਂ ਘਿਓ ਵੀ ਬਣਾ ਲਾਂਗੇ, ਨਾਲ ਹੀ ਮੈਂ ਇਹਦੀ ਮਠਿਆਈ ਬਣਾ ਲਾਂਗੇ ਇਹਦੀ। ਤੇ ਇਹ ਆਪਾਂ ਕਿਸੇ ਵੇਲੇ ਵੇਸਟ ਕਰ ਦਿੰਦੇ ਇਹਨੂੰ, ਤੇ ਇਹ ਆਪਾਂ ਖਾਣ 'ਚ ਬਹੁਤ ਸਵਾਦ ਲੱਗਦੀ ਆ। ਹਾਂਜੀ, ਇਹ ਆਪਾਂ ਛਿੱਡੀ ਦੇ ਵਿੱਚ ਛੋਲੇ ਪਾ ਕੇ, ਛੋਲੇ ਭੁੱਜੇ ਲੈ ਕੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਵਿੱਚ ਖੰਡ ਪਾਵਾਂਗੇ, ਖਸਖਾਸ ਤੇ ਇਲਾਚੀ ਤੇ ਕਾਜੂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ, ਬਰੀਕ ਬਰੀਕ ਕਾਜੂ ਪਾ ਦੇਵਾਂਗੇ। ਤੇ ਮਿਕਸੀ ਦੇ ਵਿੱਚ ਆਪਾਂ ਛੋਲਿਆਂ ਨੂੰ ਪੀਸ ਲਵਾਂਗੇ। ਛੋਲੇ ਪਹਿਲਾਂ ਹੀ ਭੁੱਜੇ ਹੋਏ ਸੀ ਤੇ ਛੋਲਿਆਂ ਨੂੰ ਆਪਾਂ ਪੀਹ ਲਵਾਂਗੇ। ਹਾਂਜੀ, ਛੋਲਿਆਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ 2-3 ਮਿੰਟ ਵਾਸਤੇ ਮੈਂ ਭੁੰਨ ਲਵਾਂਗੀ, ਕਿਉਂਕਿ ਆਪਾਂ ਜ਼ਿਆਦਾ ਨਹੀਂ ਭੁੰਨਣੇ, ਛੋਲੇ ਸਾਡੇ ਪਹਿਲਾਂ ਹੀ ਭੁੱਜੇ ਹੁੰਦੇ। ਹਾਂਜੀ, 3-4 ਮਿੰਟ ਹੋ ਗਏ ਸੀ, ਆਪਾਂ ਇਹਨਾਂ ਨੂੰ ਭੁੰਨ ਲਿਆ ਸੀ। ਹੁਣ ਆਪਾਂ ਖੰਡ ਆਪਣੇ ਮਿੱਠੇ ਦੇ ਹਿਸਾਬ ਨਾਲ ਪਾ ਦਾਂਗੇ। ਉਸ ਤੋਂ ਬਾਅਦ ਮੈਂ ਖਸਖਾਸ ਪਾ ਦਾਂਗੀ, ਇਲਾਚੀ ਪਾ ਦਾਂਗੇ। ਇਲਾਚੀ ਇਹ ਮੈਂ ਕੁੱਟੀਆਂ ਹੋਈਆਂ ਸੀ। ਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਵਾਸਤੇ ਖੰਡ ਨੂੰ ਪਿਘਲਾ ਦੇਵਾਂਗੇ। ਤੇ ਇਹਦੇ ਵਿੱਚ ਮੈਂ ਦੁੱਧ ਐਡ ਕਰਾਂਗੀ। 1 ਕੱਪ ਦੁੱਧ ਲੈ ਲਿਆ ਸੀ। ਥੋੜ੍ਹਾ ਥੋੜ੍ਹਾ ਆਪਾਂ ਦੁੱਧ ਪਾ ਕੇ ਇਹਨੂੰ ਮਿਕਸ ਕਰਾਂਗੇ।
ਲੋ ਫਲੇਮ ਤੇ ਹੀ ਆਪਾਂ ਦੁੱਧ ਪਾ ਕੇ ਹਿਲਾਵਾਂਗੇ, ਜ਼ਿਆਦਾ ਸੇਕ ਤੇ ਨਹੀਂ ਅਸੀਂ ਇਹਨੂੰ ਪਕਾਵਾਂਗੇ ਤੇ ਫਿਰ ਜਲ ਜੇਗੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਸੰਘਣੀ ਕਰ ਲਵਾਂਗੇ ਹਿਲਾ ਕੇ 2-3 ਮਿੰਟ ਵਾਸਤੇ। ਆਪਣੇ ਬੈਟਰ ਨੂੰ ਗਾੜ੍ਹਾ ਕਰ ਲਵਾਂਗੇ। ਤੇ ਬੈਟਰ ਬਿਲਕੁਲ ਸਾਡਾ ਬਣਿਆ, ਬਣ ਕੇ ਰੈਡੀ। ਤੇ ਆਪਾਂ ਹੁਣ ਗੈਸ ਨੂੰ ਬੰਦ ਕਰ ਦੇਵਾਂਗੇ। ਜਦੋਂ ਕੜਾਹੀ ਛੱਡਣ ਲੱਗ ਪਏ ਬੈਟਰ ਸਾਡਾ, ਉਦੋਂ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਆਪਾਂ ਠੰਡਾ ਕਰ ਲਵਾਂਗੇ। ਤੇ ਇਹ ਤੁਸੀਂ ਆਟਾ ਵੀ ਪਾ ਸਕਦੇ ਇਹਦੇ ਵਿੱਚ, ਆਟੇ ਨਾਲ ਵੀ ਜੇ ਤੁਸੀਂ ਆਟਾ, ਵੇਸਣ, ਤੇ ਮੈਂ ਇੱਥੇ ਭੁੱਜੇ ਛੋਲੇ ਪਾਏ ਸੀ। ਇਹ ਆਪਾਂ ਨੂੰ ਸਰਦੀ ਜ਼ੁਕਾਮ ਲੱਗਾ ਹੋਵੇ, ਖਾਂਸੀ ਲੱਗੀ ਹੋਵੇ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੁੰਦਾ ਹੈ। ਤੇ ਹੁਣ ਇਹਨੂੰ ਮੈਂ ਠੰਡਾ ਕਰ ਲਵਾਂਗੀ। ਹਾਂਜੀ, ਮੈਂ ਇਸ ਤਰ੍ਹਾਂ ਦਾ ਇੱਕ ਮੋਲਡ ਲੈ ਲਿਆ। ਤੁਸੀਂ ਜੋ ਵੀ ਕੋਈ ਆਪਣੇ ਕੋਲ ਜਿਹੜੀ ਵੀ ਚੀਜ਼ ਹੋਵੇ, ਤੁਸੀਂ ਉਹਦੇ ਵਿੱਚ ਹੀ ਇਹਨੂੰ ਪਾ ਸਕਦੇ ਹੋ। ਤੇ ਮੈਂ ਇਹਨੂੰ ਥੋੜ੍ਹਾ ਜਿਹਾ ਆਪਾਂ ਘਿਓ ਲਾ ਦੇਵਾਂਗੇ, ਗਰੀਸ ਕਰ ਦੇਵਾਂਗੇ ਬਰੱਸ਼ ਦੇ ਨਾਲ। ਆਪਣੇ ਕੋਲ ਨਾ ਵੀ ਬਰੱਸ਼ ਹੋਵੇ, ਆਪਾਂ ਇਸ ਤਰ੍ਹਾਂ ਚਮਚੇ ਨਾਲ ਵੀ ਲਗਾ ਸਕਦੇ ਹਾਂ ਘਿਓ। ਤੇ ਬੈਟਰ ਨੂੰ ਹੁਣ ਠੰਡਾ ਹੋ ਗਿਆ। ਤੇ ਇਹਨਾਂ ਮੈਂ 1 ਕੱਪ ਦੁੱਧ ਲਿਆ ਸੀ ਤੇ 1 ਕੱਪ ਦੇ ਵਿੱਚੋਂ ਵੀ ਅੱਧਾ ਕੱਪ ਦੁੱਧ ਦਾ ਬਚ ਗਿਆ ਤੇ ਮੈਂ ਘਿਓ ਵੀ ਓਨਾ ਹੀ ਵਰਤਿਆ ਸੀ। ਤੇ ਘਿਓ ਵੀ ਸਾਡਾ ਬਸ ਜਿੰਨਾ ਪਹਿਲੇ ਛਿੱਡੀ ਸੀ, ਉਹ ਘਿਓ ਦੇ ਵਿੱਚ ਸਾਡਾ ਬਿਲਕੁਲ ਮਠਿਆਈ ਬਣ ਕੇ ਬੈਟਰ ਤਿਆਰ ਹੈ। ਤੇ ਆਪਾਂ ਹੁਣ ਇਹਦੇ ਵਿੱਚ ਮੋਲਡ 'ਚ ਕੱਢ ਦੇਵਾਂਗੇ। ਤੇ ਆਪਾਂ ਹੌਲੀ ਹੌਲੀ ਇਹਨੂੰ ਸੈੱਟ ਕਰ ਦੇਵਾਂਗੇ। ਤੇ ਮੈਂ ਚਣਿਆਂ ਨੂੰ ਦਾਣੇਦਾਰ ਪੀਸਿਆ ਸੀ, ਮੈਂ ਜ਼ਿਆਦਾ ਬਰੀਕ ਨਹੀਂ ਸੀ ਕੀਤੇ ਵੀ। ਤੇ ਤੁਸੀਂ ਵੀ ਇਹ ਬਣਾ ਕੇ ਵੇਖਿਓ, ਬੱਚੇ ਮੰਗ ਮੰਗ ਕੇ ਖਾਣਗੇ। ਬਹੁਤ ਜ਼ਿਆਦਾ ਟੇਸਟ ਬਣਦੀ ਬਰਫੀ, ਨਾਲੇ ਆਪਾਂ ਨੂੰ ਕੋਲਡ ਹੋਇਆ ਹੋਵੇ, ਉਹਦੇ ਨਾਲ ਇਹਦੇ ਖਾਣ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੀ ਤੇ ਇਹਨੂੰ ਮੈਂ ਠੰਡਾ ਕਰਨ ਵਾਸਤੇ ਰੱਖ ਦੇਵਾਂਗੀ। ਫਰਿੱਜ 'ਚ ਨਹੀਂ ਰੱਖਾਂਗੀ, ਬਾਹਰ ਹੀ ਰੱਖ ਦੇਵਾਂਗੀ ਆਪਾਂ ਪੱਖੇ ਥੱਲੇ, ਏਸੀ ਥੱਲੇ।
ਹਾਂਜੀ, ਆਪਾਂ ਬਰਫੀ ਨੂੰ ਸੈੱਟ ਕਰ ਲਿਆ ਬੈਟਰ ਨੂੰ, ਤੇ ਹੁਣ ਇਹਨੂੰ ਮੈਂ ਅੱਧਾ ਘੰਟੇ ਵਾਸਤੇ ਏਸੀ ਥੱਲੇ ਰੱਖ ਦਾਂਗੇ, ਫਿਰ ਆਪਾਂ ਇਹਨੂੰ ਕਟਿੰਗ ਕਰਾਂਗੇ ਇਹਦੀ। ਹਾਂਜੀ, ਮੈਂ ਇਹਦੇ ਉੱਤੇ ਡੈਕੋਰੇਟ ਕਰ ਦਵਾਂਗੀ ਕਾਜੂਆਂ ਨਾਲ। ਤੁਸੀਂ ਕੋਈ ਵੀ ਫਰੂਟ, ਡਰਾਈ ਫਰੂਟ ਲਾ ਸਕਦੇ, ਜੋ ਵੀ ਤੁਹਾਨੂੰ ਪਸੰਦ ਲੱਗੇ। ਜੀ, ਬਰਫੀ ਸੈੱਟ ਹੋ ਗਈ ਹੈ। ਬਰਫੀ ਨੂੰ ਮੈਂ 1 ਘੰਟਾ ਪਿਆ ਰਹਿਣ ਦਿੱਤਾ ਸੀ ਤੇ ਬਰਫੀ ਐ ਵਧੀਆ ਸੈੱਟ ਹੋ ਗਈ। ਹੁਣ ਆਪਾਂ ਬਰਫੀ ਨੂੰ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਬਰਫੀ ਸਾਡੀ ਬਣ ਕੇ ਤਿਆਰ ਹੋਈ। ਲਾਜਵਾਬ ਬਰਫੀ ਬਣੀ, ਦੇਖ ਸਕਦੇ ਤੁਸੀਂ। ਤੇ ਮੈਂ ਇਹਨਾਂ ਨੂੰ ਕੱਟ ਕੇ ਪਲੇਟ 'ਚ ਰੱਖ ਲਵਾਂਗੀ। ਹਾਂਜੀ, ਆਪਾਂ ਬਰਫੀ ਨੂੰ ਸਰਵ ਕਰ ਲਿਆ ਤੇ ਆਪਾਂ ਘਰ ਦੇ ਸਮਾਨ ਦੇ ਵਿੱਚੋਂ ਹੀ ਬਰਫੀ ਤਿਆਰ ਕਰ ਲਈ ਬਣਾ ਕੇ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਜੇ ਸਾਡੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।